ਜੈ ਸਾਈਂ ਜੀ ਦੀ। ਰੱਬ ਇੱਕ ਜੈ ਸਾਈਂ ਜੀ ਸੱਤ ਸੌ ਛਿਆਸੀ ਐਸ ਏ official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ। ਬਾਬਾ ਜੀ, ਜਿਨ੍ਹਾਂ ਦਾ ਵਿਸ਼ਵਾਸ ਪੱਕਾ ਹੋਵੇ ਨਾ ਆਪਣੇ ਰੱਬ ਤੇ, ਆਪਣੇ ਗੁਰੂ ਤੇ, ਆਪਣੇ ਰਹਿਬਰ ਤੇ, ਆਪਣੇ ਪੀਰ ਤੇ, ਉਹਨਾਂ ਦੀ ਜ਼ਿੰਦਗੀ ਵਿੱਚ ਭਾਵੇਂ ਕੈਸਾ ਵੀ ਰੰਗ ਆਵੇ, ਜੋ ਮਰਜ਼ੀ ਹੋਵੇ, ਉਹ ਕਦੇ ਵੀ ਆਪਣੇ ਰੱਬ ਤੋਂ, ਆਪਣੇ ਸਾਈਂ ਤੋਂ, ਆਪਣੇ ਗੁਰੂ ਤੋਂ ਵਿਸ਼ਵਾਸ ਕਰਨਾ ਨਹੀਂ ਛੱਡਦੇ ਬਾਬਾ ਜੀ। ਔਰ ਉਹ ਮਾਲਕ ਵੀ ਉਹਨਾਂ ਦੀ ਬਾਂਹ ਫੜ ਕੇ ਰੱਖਦਾ ਹੈ। ਉਹ ਕਦੋਂ ਜ਼ਿੰਦਗੀ ਬਦਲ ਦੇਵੇ ਇਹ ਉਹੀ ਜਾਣਦਾ ਹੈ। ਇਹ ਕਹਾਣੀ ਸਾਨੂੰ ਰੱਬ ਤੇ ਵਿਸ਼ਵਾਸ ਦੀ, ਆਪਣੇ ਗੁਰੂ ਤੇ ਵਿਸ਼ਵਾਸ ਦੀ ਇੱਕ ਅਨੋਖੀ ਝਲਕ ਵਿਖਾਉਂਦੀ ਹੈ। ਇੱਕ ਲੜਕੀ ਸੀ ਜਿਸ ਦਾ ਨਾਮ ਸੀ ਸੁਮਨ, ਤੇ ਸੁਮਨ ਦਾ ਦੋ ਵਾਰੀ ਰਿਸ਼ਤਾ ਟੁੱਟ ਚੁੱਕਾ ਸੀ। ਉਹ ਬਹੁਤ ਨਿਰਾਸ਼ ਸੀ। ਹਾਲਾਂਕਿ ਰਿਸ਼ਤਾ ਜੋ ਸੀ ਉਹ ਮੁੰਡਾ ਚੰਗਾ ਨਾ ਹੋਣ ਕਰਕੇ ਸੁਮਨ ਹੋਣਾਂ ਵੱਲੋਂ ਹੀ ਤੋੜਿਆ ਗਿਆ ਸੀ। ਪਰ ਉਹ ਇਹ ਵੀ ਸੋਚਦੀ ਰਹਿੰਦੀ ਕਿ ਆਖਰ ਉਸ ਨਾਲ ਹੀ ਐਦਾਂ ਕਿਉਂ ਹੋ ਰਿਹਾ ਹੈ। ਪਰ ਉਹਦਾ ਵਿਸ਼ਵਾਸ ਜੋ ਰੱਬ ਵਿੱਚ ਸੀ ਨਾ, ਉਹ ਪੂਰਾ ਅਟਲ ਸੀ, ਉਹ ਬਿਲਕੁਲ ਵੀ ਨਹੀਂ ਸੀ ਘਟਿਆ। ਪਰ ਉਧਰ ਹੁਣ ਸੁਮਨ ਦੇ ਮਾਂ-ਬਾਪ ਜਿਹੜੇ ਆ ਉਹ ਵੀ ਹਰ ਵਕਤ ਇਸੇ ਚਿੰਤਾ ਵਿੱਚ ਰਹਿੰਦੇ। ਫਿਰ ਕੁਝ ਸਮੇਂ ਬਾਅਦ ਇੱਕ ਦਿਨ ਸੁਮਨ ਨੂੰ ਹੋਰ ਇੱਕ ਰਿਸ਼ਤਾ ਆਇਆ ਤੇ ਸੁਮਨ ਦੇ ਮਾਂ-ਬਾਪ ਹੁਣ ਸੁਮਨ ਦਾ ਜਲਦੀ ਤੋਂ ਜਲਦੀ ਰਿਸ਼ਤਾ ਕਰਨਾ ਚਾਹੁੰਦੇ ਸੀ, ਕਿਉਂਕਿ ਸੁਮਨ ਦਾ ਅੱਗੇ ਰਿਸ਼ਤਾ ਟੁੱਟ ਜਾਣ ਕਰਕੇ ਲੋਕ ਹੁਣ ਸੁਮਨ ਦੇ ਬਾਰੇ ਅੱਗੇ ਵੀ ਬਹੁਤ ਸਾਰੀਆਂ ਵੰਨ ਸਵੰਨੀਆਂ ਗੱਲਾਂ ਬਣਾ ਰਹੇ ਸੀ, ਕਿਉਂਕਿ ਲੋਕਾਂ ਦਾ ਤਾਂ ਕੰਮ ਹੀ ਹੁੰਦਾ ਬਾਬਾ ਜੀ ਗੱਲਾਂ ਬਣਾਉਣਾ। ਹੁਣ ਮਾਂ-ਬਾਪ ਨੇ ਉਸ ਪਰਿਵਾਰ ਬਾਰੇ ਜਿੱਥੇ ਰਿਸ਼ਤਾ ਕਰਨਾ ਸੀ ਜਾਂ ਜਿਹਦਾ ਰਿਸ਼ਤਾ ਆਇਆ ਸੀ ਉਸ ਦੀ ਪੁੱਛਗਿੱਛ ਕੀਤੀ ਤੇ ਪਰਿਵਾਰ ਬਾਰੇ ਸਭ ਨੇ ਕਿਹਾ ਕਿ ਵਧੀਆ ਗਿਆ, ਵੀ ਵਧੀਆ ਹੈ। ਤਾਂ ਸੁਮਨ ਦੇ ਮਾਂ-ਬਾਪ ਵੀ ਸੰਤੁਸ਼ਟ ਹੋ ਗਏ ਕਿ ਵਧੀਆ ਹੈ ਪਰਿਵਾਰ। ਹੁਣ ਉਹਨਾਂ ਨੇ ਸੰਤੁਸ਼ਟ ਹੋ ਕੇ ਆਪਣੀ ਧੀ ਦਾ ਰਿਸ਼ਤਾ ਉੱਥੇ ਕਰ ਦਿੱਤਾ ਕਿ ਚਲੋ ਦੇਰ ਨਾਲ ਹੀ ਸਹੀ, ਇੱਕ ਵਧੀਆ ਰਿਸ਼ਤਾ ਤਾਂ ਲੱਭ ਗਿਆ। ਸੁਮਨ ਵੀ ਆਪਣੇ ਨਾਲ ਜੋ ਹੋਇਆ ਉਹ ਥੋੜ੍ਹਾ ਭੁੱਲ ਗਈ ਸੀ ਤੇ ਨਵੇਂ ਰਿਸ਼ਤੇ ਦੇ ਸੁਪਨੇ ਸਜਾਉਣ ਲੱਗ ਪਈ ਸੀ। ਦੋ ਕੁ ਮਹੀਨਿਆਂ ਦੇ ਵਿੱਚ ਵਿੱਚ ਵਿਆਹ ਹੋਣਾ ਨਿਸ਼ਚਿਤ ਹੋ ਗਿਆ। ਸਾਰੇ ਬੜੇ ਖੁਸ਼ ਸੀ।
ਤੇ ਸੁਮਨ ਵੀ ਬਹੁਤ ਖੁਸ਼ ਸੀ। ਵਿਆਹ ਤੇ ਸੁਮਨ ਨੂੰ ਸਾਰਾ ਸਮਾਨ ਦਿੱਤਾ ਗਿਆ ਜੋ ਵੀ ਇੱਕ ਬਾਪ ਆਪਣੀ ਬੇਟੀ ਨੂੰ ਦੇਣਾ ਚਾਹੁੰਦਾ ਹੈ। ਜਿੱਦਾਂ ਪੰਜਾਬ ਦੇ ਵਿੱਚ ਤਾਂ ਆਪਣੇ ਪੰਜਾਬੀ ਲੋਕ ਮਾਂ-ਬਾਪ ਜਿਹੜੇ ਹੈ ਉਹ ਧੀ ਦੇ ਜਿਹੜੇ ਛੋਟੀਆਂ-ਛੋਟੀਆਂ ਚੀਜ਼ਾਂ ਹੈ ਉਹਦਾ ਧਿਆਨ ਰੱਖਦੇ ਹੈ ਕਿ ਇਹਨੂੰ ਕੱਪੜੇ ਧੋਣ ਲਈ ਵਾਸ਼ਿੰਗ ਮਸ਼ੀਨ ਦੇ ਦਿੱਤੀ ਜਾਵੇ ਜਾਂ ਠੰਡਾ ਕਰਨ ਲਈ ਏਸੀ ਦੇ ਦਿੱਤਾ ਜਾਵੇ। ਉਹ ਚੀਜ਼ਾਂ ਮਤਲਬ ਜੋ ਉਹਦੇ ਲੋੜਵੰਦ ਦੀਆਂ ਚੀਜ਼ਾਂ ਉਹ ਦਿੱਤੀਆਂ ਗਈਆਂ। ਤੇ ਸੁਮਨ ਦੇ ਪਿਤਾ ਜੀ ਵੱਲੋਂ ਉਹ ਸਾਰੀਆਂ ਰੀਝਾਂ ਪੂਰੀਆਂ ਕੀਤੀਆਂ ਗਈਆਂ ਕਿ ਮੇਰੀ ਧੀ ਦਾ ਵਿਆਹ ਹੈ, ਇਹਨੂੰ ਜੋ ਮੈਂ ਦੇ ਸਕਾਂ ਉਹ ਦੇਵਾਂ। ਹੁਣ ਐਨ ਵਧੀਆ ਢੰਗ ਨਾਲ ਵਿਆਹ ਹੋ ਗਿਆ। ਸੁਮਨ ਦੀ ਵਿਆਹੁਤਾ ਜ਼ਿੰਦਗੀ ਫਿਲਹਾਲ ਹੁਣ ਵਧੀਆ ਚੱਲ ਰਹੀ ਸੀ, ਪਰ ਅਜੇ ਤਿੰਨ ਚਾਰ ਮਹੀਨੇ ਬੀਤੇ ਹੀ ਸੀ ਤੇ ਘਰ ਵਿੱਚ ਹੋਰ ਦਾਜ ਲੈਣ ਵਾਸਤੇ ਕਿਹਾ ਗਿਆ ਵੀ ਦਾਜ ਦਿਓ। ਜ਼ਰਾ ਗੌਰ ਕਰੋ, ਇੱਕ ਹੁੰਦਾ ਹੈ ਪਿਤਾ ਆਪਣੀ ਖੁਸ਼ੀ ਨਾਲ ਆਪਣੀ ਧੀ ਦਾ ਸਮਾਨ ਭੇਜਦਾ ਹੈ, ਔਰ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਹੁੰਦਾ ਹੈ ਕਿ ਯਾਰ ਸਾਡੀ ਧੀ ਜਿੱਥੇ ਚੱਲੀ ਹੈ ਉੱਥੇ ਜਿਹੜੀ ਉਹਦੇ ਕੰਮ ਵਾਲੀ ਚੀਜ਼ ਹੈ ਉਹ ਉਹਨੂੰ ਜ਼ਰੂਰ ਦਿੱਤੀ ਜਾਵੇ, ਇਹ ਹੁੰਦਾ ਹੈ। ਪਰ ਕਈ ਥਾਵਾਂ ਤੇ ਨਹੀਂ ਹੁੰਦਾ, ਚਲੋ ਉਹਨਾਂ ਦੀ ਆਪਣੀ ਹੈ। ਪਰ ਬਹੁਤ ਸਾਰੇ ਘਰਾਂ ਦੇ ਵਿੱਚ ਐ ਹੈ ਜਿਹੜੇ ਦੇ ਸਕਦੇ ਹੈ ਉਹ ਆਪਣੇ ਧੀ ਨੂੰ ਸਾਜੋ ਸਮਾਨ ਜਿਹੜਾ ਹੈ ਉਹ ਦੇ ਕੇ ਤੋਰਦੇ ਹੈ ਕਿ ਆਹ ਤੇਰੇ ਲੋੜ ਦੀ ਚੀਜ਼ ਹੈ। ਉਹ ਬੰਦੇ ਨੂੰ ਕੁਛ ਨਹੀਂ ਦੇਣਾ ਹੁੰਦਾ, ਧੀ ਨੂੰ ਹੀ ਦੇਣਾ ਹੁੰਦਾ ਕਿ ਇਹ ਤੇਰੇ ਲੋੜ ਦੀ ਚੀਜ਼ ਹੈ। ਪਰ ਕੁਛ ਲੋਕ ਇੱਦਾਂ ਦੇ ਹੁੰਦੇ ਹੈ ਜਿਹੜੇ ਦਾਜ ਮੰਗਦੇ ਹੈ ਵੀ ਦਾਜ ਦਿਓ। ਸੋ ਇਸੇ ਲਈ ਲਿਖਿਆ ਹੈ ਨਾ ਕਿ ਮਤ ਜਲਾਓ ਦੁਲਹਨੋਂ ਕੋ ਮਾਲੋ ਦੌਲਤ ਕੇ ਲੀਏ, ਵਰਨਾ ਇੱਕ ਦਿਨ ਆਪਕੀ ਵੀ ਬੇਟੀਆਂ ਜਲ ਜਾਏਂਗੀ। ਕੁਛ ਤਾਂ ਜਿਹੜੀ ਚੀਜ਼ਾਂ ਦੇਣ ਵਾਲੀਆਂ ਹੈ, ਚਲੋ ਉਹ ਤਾਂ ਜਿਹੜਾ ਦਿੰਦਾ ਹੈ ਉਹ ਚੰਗੀ ਗੱਲ ਹੈ, ਉਹ ਦੇਣੀਆਂ ਵੀ ਚਾਹੀਦੀਆਂ, ਕੋਈ ਮਾੜੀ ਗੱਲ ਨਹੀਂ ਹੈ। ਪਰ ਜਿਹਨੇ ਧੀ ਦੇਤੀ ਉਹਨੇ ਸਾਰਾ ਕੁਛ ਦੇਤਾ। ਪਰ ਫਿਰ ਜੇ ਮੰਗਦਾ ਹੈ ਜਿਹੜਾ ਉਹ ਲਾਹਨਤੀ ਹੈ ਬਾਬਾ ਜੀ, ਬਹੁਤ ਤਕੜਾ। ਸੋ ਹੁਣ ਦਾਜ ਨੂੰ ਲੈਣ ਲਈ ਕਲੇਸ਼ ਸ਼ੁਰੂ ਹੋ ਗਿਆ। ਪਰ ਸੁਮਨ ਨੇ ਇਸ ਬਾਰੇ ਆਪਣੇ ਘਰ ਪਰਿਵਾਰ ਨੂੰ ਕੁਛ ਨਹੀਂ ਦੱਸਿਆ ਤੇ ਕਿਹਾ ਕਿ ਮੈਂ ਹੁਣ ਆਪਣੇ ਪੇਕੇ ਘਰ ਤੋਂ ਇੱਕ ਵੀ ਚੀਜ਼ ਨਹੀਂ ਲੈ ਕੇ ਆਉਣੀ, ਕਿਉਂਕਿ ਜੋ ਲੋੜ ਵਾਲੀਆਂ ਚੀਜ਼ਾਂ ਸੀ ਉਹ ਸਾਰੀਆਂ ਉਹਦੇ ਮਾਤਾ ਪਿਤਾ ਨੇ ਉਹਨੂੰ ਦਿੱਤੀਆਂ ਸੀ। ਦੇਖਣ ਨੂੰ ਟੀਵੀ ਦਿੱਤਾ ਗਿਆ ਸੀ, ਉਹਨੂੰ ਠੰਡਾ ਕਰਨ ਨੂੰ ਏਸੀ ਦਿੱਤਾ ਗਿਆ ਸੀ, ਵਾਸ਼ਿੰਗ ਮਸ਼ੀਨ, ਜੋ ਮਤਲਬ ਧੀ ਨੂੰ ਦੇ ਸਕਦੇ ਸੀ ਉਹਨਾਂ ਨੇ ਦਿੱਤਾ। ਤਾਂ ਉਹ ਉਹਨਾਂ ਨੇ ਰਸਮ ਨਿਭਾਈ। ਤੇ ਹੁਣ ਸੁਮਨ ਨੇ ਇਸ ਬਾਰੇ ਘਰ ਪਰਿਵਾਰ ਨੂੰ ਨਹੀਂ ਕਿਹਾ ਕਿ ਘਰ ਤੋਂ ਇੱਕ ਵੀ ਚੀਜ਼ ਨਹੀਂ ਲੈਣੀ ਹੁਣ, ਕਿਉਂਕਿ ਜੋ ਵੀ ਲੋੜ ਵਾਲੀਆਂ ਚੀਜ਼ਾਂ ਸੀ ਉਹਨਾਂ ਨੇ ਦੇਤੀਆਂ। ਹੁਣ ਕਿਉਂਕਿ ਜੋ ਸਮਾਨ ਠੀਕ ਹੈ, ਜਿਹੜਾ ਚੀਜ਼ ਦੇਣੀ ਹੈ ਉਹ ਦੇਣੀ ਪੈਂਦੀ ਹੈ। ਜਿਨ੍ਹਾਂ ਨੇ ਧੀਆਂ ਵਿਆਹੀਆਂ ਹੈ ਜਾਂ ਭੈਣਾਂ ਵਿਆਹੀਆਂ ਉਹਨਾਂ ਨੂੰ ਪਤਾ ਹੈ ਕਿੱਦਾਂ ਕੀਤਾ ਜਾਂਦਾ ਹੈ। ਸੋ ਦੇਣੀਆਂ ਪੈਂਦੀਆਂ ਜਿਹੜੀਆਂ ਚੀਜ਼ਾਂ ਦੇਣੀਆਂ, ਕਿਉਂਕਿ ਉਹ ਆਪਾਂ ਕਿਸੇ ਨੂੰ ਨਹੀਂ ਕੋਈ ਦਿੰਦਾ, ਉਹ ਆਪਣੀ ਕੁੜੀ ਨੂੰ ਹੀ ਦੇ ਕੇ ਤੋਰਦੇ ਆ ਵੀ ਆਹ ਚੀਜ਼ਾਂ ਭਾਈ ਤੇਰੇ ਕੰਮ ਦੀਆਂ ਇਹ, ਤੇਰੇ ਕੰਮ ਆਉਣੀਆਂ। ਔਰ ਜਿੱਥੇ ਟਰੈਂਡ ਹੈ ਉਹ ਚੀਜ਼ਾਂ ਚੱਲਦੀਆਂ।
ਵੀ ਧੀ ਨੂੰ ਦੇ ਕੇ ਤੋਰੀ ਆ। ਪਰ ਹੁਣ ਹੁਣ ਉਹ ਚੀਜ਼ਾਂ ਜਿਹੜੀਆਂ ਧੀ ਨੂੰ ਦਿੱਤੀਆਂ ਹੈ ਉਹ ਤਾਂ ਚਲੋ ਠੀਕ ਹੈ, ਜਾਂ ਹੋਰ ਛੋਟੇ-ਮੋਟੇ ਤਿਉਹਾਰ ਆਉਂਦੇ ਆ, ਬੰਦਾ ਕੁਛ ਨਾ ਕੁਛ ਲੈ ਕੇ ਜਾਂਦਾ ਹੈ, ਕਦੇ ਕੁਛ ਲੈ ਗਿਆ, ਕਦੇ ਕੁਛ ਲੈ ਗਿਆ, ਠੀਕ ਹੈ। ਪਰ ਜੇ ਹੁਣ ਅੱਗੋਂ ਬੰਦਾ ਪੈਸੇ ਦੀ ਡਿਮਾਂਡ ਕਰੀ ਜਾਵੇ ਤਾਂ ਉਹ ਬਿਲਕੁਲ ਗਲਤ ਹੈ, ਬਿਲਕੁਲ ਗਲਤ ਹੈ। ਤਾਂ ਹੁਣ ਸੁਮਨ ਨੇ ਵੀ ਇਹੀ ਸੋਚਿਆ ਤੇ ਇਦਾਂ ਹੀ ਉਹਦੇ ਘਰ ਵੀ ਕੁਛ ਗੱਲਾਂ ਹੁੰਦੀਆਂ ਰਹੀਆਂ, ਕਲੇਸ਼ ਵੀ ਪੈਂਦੇ ਰਹੇ, ਪਰ ਉਹਨੇ ਚੁੱਪ ਕਰਕੇ ਟਾਈਮ ਕੱਢ ਲਿਆ। ਪੇਕੇ ਘਰ ਵਾਲਿਆਂ ਨੂੰ ਕੁਛ ਨਹੀਂ ਦੱਸਿਆ, ਮਤਲਬ ਆਪਣੇ ਜਿੱਥੇ ਮਾਂ-ਬਾਪ ਨੂੰ ਕੁਛ ਨਹੀਂ ਦੱਸਿਆ। ਹੁਣ ਕੁਝ ਸਮਾਂ ਲੰਘਿਆ ਤਾਂ ਜਿਹੜੀ ਸੁਮਨ ਸੀ ਉਹ ਮਾਂ ਬਣਨ ਵਾਲੀ ਸੀ। ਉਸ ਦਾ ਘਰ ਵਾਲਾ ਤਜਿੰਦਰ ਤੇ ਉਸ ਦੀ ਸੱਸ ਨੇ ਉਹਨੂੰ ਬਹੁਤ ਜ਼ੋਰ ਲਾਇਆ ਕਿ ਉਹ ਬੱਚੇ ਦਾ ਜਿਹੜਾ ਲਿੰਗ ਹੈ ਉਹ ਜਾਂਚ ਕਰਵਾਵੇ ਕਿ ਉਹ ਕੁੜੀ ਹੈ ਜਾਂ ਮੁੰਡਾ ਹੈ। ਪਰ ਸੁਮਨ ਨੇ ਘਰ ਵਿੱਚੋਂ ਇੱਕ ਪੈਰ ਨਾ ਪੁੱਟਿਆ, ਕਿਉਂਕਿ ਸੁਮਨ ਨੂੰ ਆਪਣੇ ਰੱਬ ਤੇ ਪੂਰਾ ਵਿਸ਼ਵਾਸ ਸੀ ਕਿ ਜੋ ਵੀ ਹੋਵੇਗਾ ਵਧੀਆ ਹੀ ਹੋਵੇਗਾ। ਹੁਣ ਉਹ ਦਿਨ ਆ ਗਿਆ ਤੇ ਸੁਮਨ ਨੂੰ ਇੱਕ ਬਹੁਤ ਹੀ ਪਿਆਰੀ ਬੱਚੀ ਦਾ ਜਨਮ ਹੋਇਆ ਉਹਦੇ ਘਰ, ਉਹਨੇ ਜਨਮ ਦਿੱਤਾ, ਜਿਸ ਦਾ ਨਾਮ ਅੰਮ੍ਰਿਤ ਰੱਖਿਆ ਗਿਆ। ਸੁਮਨ ਦੀ ਸੱਸ ਕੁੜੀ ਹੋਈ ਹੈ ਇਹ ਸੋਚ ਕੇ ਹਸਪਤਾਲ ਵਿੱਚ ਹੀ ਹਸਪੀਟਲ ਵਿੱਚ ਹੀ ਰੋਣ ਲੱਗ ਪਈ ਤੇ ਤਜਿੰਦਰ ਜਿਹੜਾ ਉਹਦਾ ਬੇਟਾ ਸੀ ਉਹਨੂੰ ਵੀ ਗਾਲਾਂ ਕੱਢਣ ਲੱਗ ਪਈ ਕਿ ਤੂੰ ਨਿਕੰਮਾ ਹੈ, ਇੱਕ ਟੈਸਟ ਕਰਵਾਉਣ ਲਈ ਵੀ ਨਹੀਂ ਮਨਾ ਸਕਿਆ ਆਪਣੀ ਘਰਵਾਲੀ ਨੂੰ, ਲੱਖ ਲਾਹਨਤ ਤੇਰੇ ਤੇ। ਇਹੋ ਜਿਹੇ ਦੇ ਘਰ ਆਉਂਦਿਆਂ ਹੀ ਦੋਵੇਂ ਮਾਂ ਪੁੱਤ ਨੇ ਕਲੇਸ਼ ਪਾ ਲਿਆ ਬਾਬਾ ਜੀ, ਤੇ ਕੁੜੀ ਨੂੰ ਲੈ ਕੇ ਸੁਮਨ ਨੂੰ ਘਰੋਂ ਕੱਢ ਦਿੱਤਾ। ਸੁਮਨ ਨੇ ਬੜੀਆਂ ਪੰਚਾਇਤਾਂ ਕੀਤੀਆਂ ਆਪਣੇ ਲਈ ਤੇ ਆਪਣੀ ਧੀ ਲਈ, ਪਰ ਸਾਰੀਆਂ ਕੋਸ਼ਿਸ਼ਾਂ ਨਾਕਾਮ ਰਹੀਆਂ। ਸੁਮਨ ਦਾ ਉੱਧਰ ਰੋ ਰੋ ਕੇ ਬੁਰਾ ਹਾਲ ਸੀ ਤੇ ਇੱਧਰ ਸਹੁਰੇ ਪਰਿਵਾਰ ਨੇ ਆਪਣੇ ਘਰ ਦੀ ਨੌ ਦਸ ਦਿਨਾਂ ਦੀ ਧੀ ਜਿਹੜੀ ਸੀ ਉਹ ਦੋ ਲੱਖ ਵਿੱਚ ਵੇਚ ਦਿੱਤੀ। ਦੋ ਲੱਖ ਵਿੱਚ ਉਹ ਧੀ ਜਿਹੜੀ ਜੰਮੀ ਸੀ ਉਹ ਵੇਚ ਦਿੱਤੀ। ਜਦੋਂ ਸੁਮਨ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨੇ ਆਪਣੇ ਸਹੁਰਿਆਂ ਤੇ ਕੇਸ ਵੀ ਕੀਤਾ, ਪਰ ਉਸ ਦੀ ਕੋਈ ਸੁਣਵਾਈ ਨਹੀਂ ਹੋਈ। ਹੁਣ ਸੁਮਨ ਹਰ ਪਾਸਿਓਂ ਹਾਰ ਚੁੱਕੀ ਸੀ। ਉਸਨੇ ਤਜਿੰਦਰ ਕੋਲੋਂ ਤਲਾਕ ਲੈਣ ਦਾ ਫੈਸਲਾ ਕੀਤਾ। ਪਰ ਕਈ ਲੋਕ ਇੰਨੇ ਜ਼ਿਆਦਾ ਗਿਰੇ ਹੋਏ ਹੁੰਦੇ ਨੇ ਕਿ ਉਹਨਾਂ ਨੂੰ ਵੇਖ ਕੇ ਖੁਦ ਨੂੰ ਵੀ ਸ਼ਰਮ ਆ ਜਾਵੇ ਕਿ ਅਸੀਂ ਇਸ ਦੁਨੀਆ ਵਿੱਚ ਰਹਿੰਦੇ ਹਾਂ। ਹੁਣ ਤਜਿੰਦਰ ਨੇ ਸੁਮਨ ਨੂੰ ਦੋ ਸਾਲ ਤਲਾਕ ਨਾ ਦਿੱਤਾ ਤੇ ਸੁਮਨ ਨੂੰ ਕੋਰਟ ਕਚਹਿਰੀ ਦੇ ਧੱਕੇ ਖਾਣ ਲਈ ਮਜਬੂਰ ਕੀਤਾ। ਪਰ ਸੁਮਨ ਨੂੰ ਹੁਣ ਧੱਕੇ ਖਾਣ ਤੋਂ ਬਾਅਦ ਤਲਾਕ ਤਾਂ ਮਿਲ ਗਿਆ ਸੀ, ਪਰ ਹੁਣ ਉਹ ਅੰਦਰੋਂ ਬਿਲਕੁਲ ਟੁੱਟ ਚੁੱਕੀ ਸੀ। ਹੁਣ ਉਹਨੂੰ ਜੀਣ ਦੀ ਇੱਛਾ ਨਹੀਂ ਸੀ, ਪਰ ਫਿਰ ਵੀ ਉਸਨੇ ਕੁਝ ਗਲਤ ਕਦਮ ਨਹੀਂ ਚੱਕਿਆ, ਸਗੋਂ ਗੁਰੂ ਘਰ ਵਿੱਚ ਜ਼ਿਆਦਾ ਸਮੇਂ ਬਿਤਾਉਣਾ ਸ਼ੁਰੂ ਕਰ ਦਿੱਤਾ। ਜ਼ਰਾ ਗੌਰ ਕਰੋ, ਰੱਬ ਨਾਲ ਜੁੜੀ ਹੋਈ ਹੈ। ਉਹਨੇ ਗੁਰੂ ਘਰ ਦੇ ਵਿੱਚ ਜ਼ਿਆਦਾ ਸਮੇਂ ਬਿਤਾਉਣਾ ਸ਼ੁਰੂ ਕਰ ਦਿੱਤਾ। ਹੁਣ ਰੋਜ਼ ਗੁਰੂ ਘਰ ਜਾਂਦੀ ਤੇ ਸਾਰਾ ਸਾਰਾ ਦਿਨ ਉੱਥੇ ਸੇਵਾ ਕਰਦੀ ਰਹਿੰਦੀ। ਪਰ ਹੁਣ ਸੁਮਨ ਦੀ ਜ਼ਿੰਦਗੀ ਦੇ ਸਾਰੇ ਰੰਗ ਫਿੱਕੇ ਪੈ ਚੁੱਕੇ ਸੀ। ਉਹ ਉਸ ਦੀ ਤਾਂ ਦੁਨੀਆ ਹੀ ਲੁੱਟੀ ਗਈ ਸੀ ਤੇ ਉਧਰ ਸੁਮਨ ਦੇ ਮਾਂ-ਬਾਪ ਆਪਣੀ ਧੀ ਦੀ ਇਹ ਹਾਲਤ ਦੇਖ ਨਹੀਂ ਸੀ ਪਾ ਰਹੇ। ਇਦਾਂ ਹੀ ਦਿਨ ਲੰਘਦੇ ਗਏ। ਸੁਮਨ ਆਪਣੀ ਰੋਜ਼ਾਨਾ ਵਾਲੀ ਜ਼ਿੰਦਗੀ ਵਿੱਚ ਢਲ ਗਈ ਤੇ ਇੱਕ ਦਿਨ ਸੁਮਨ ਆਪਣੀ ਵੱਡੀ ਭੈਣ ਰਮਨ ਨੂੰ ਮਿਲਣ ਉਸ ਦੇ ਸਹੁਰੇ ਪਿੰਡ ਗਈ। ਸੁਮਨ ਦਾ ਰਮਨ ਨਾਲ ਬਹੁਤ ਪਿਆਰ ਸੀ। ਸੁਮਨ ਉਸ ਘਰ ਵਿੱਚ ਬਹੁਤ ਘੁਲੀ ਮਿਲੀ ਪਈ ਸੀ। ਸਾਰੇ ਉਸ ਨੂੰ ਬੜਾ ਪਿਆਰ ਤੇ ਇੱਜ਼ਤ ਦਿੰਦੇ ਸੀ। ਤੇ ਜਿਸ ਦਿਨ ਸੁਮਨ ਰਮਨ ਦੇ ਸਹੁਰੇ ਪਿੰਡ ਉਹਨਾਂ ਨੂੰ ਮਿਲਣ ਗਈ, ਉਸੇ ਦਿਨ ਰਮਨ ਦੇ ਸਹੁਰਿਆਂ ਵੱਲੋਂ, ਉਹਦੀ ਭੈਣ ਦੇ ਸਹੁਰਿਆਂ ਵੱਲੋਂ ਉਹਨਾਂ ਦੀ ਭੂਆ ਦਾ ਮੁੰਡਾ ਵੀ ਉੱਥੇ ਉਹਨਾਂ ਨੂੰ ਮਿਲਣ ਆਇਆ ਹੋਇਆ ਸੀ, ਜਿਸ ਦਾ ਨਾਮ ਸੀ ਤਰਨ। ਤਰਨ ਕੈਨੇਡਾ ਪੱਕਾ ਸੀ ਤੇ ਉਹ ਉੱਥੇ ਇੰਡੀਆ ਵਿਆਹ ਕਰਵਾਉਣ ਵਾਸਤੇ ਆਇਆ ਸੀ। ਤਰਨ ਹੋਰੀ ਉਸ ਦਿਨ ਵੀ ਕੁੜੀ ਦੇਖਣ ਹੀ ਆਏ ਸੀ, ਪਰ ਕੁੜੀ ਪਸੰਦ ਨਹੀਂ ਸੀ ਉਹਨੂੰ ਆਈ ਤੇ ਉਹ ਮੁੜਦੇ ਹੋਏ ਰਮਨ ਹੋਰਾਂ ਨੂੰ ਮਿਲਣ ਲਈ ਉਹਨਾਂ ਦੇ ਘਰ ਆ ਗਏ। ਹੁਣ ਜਿੱਦਾਂ ਰਿਸ਼ਤੇਦਾਰ ਕਰਦੇ ਹੈ, ਉਹਨਾਂ ਨੇ ਵਾਹਵਾ ਗੱਲਾਂ ਕੀਤੀਆਂ, ਗੱਲਾਂ ਵਾਲੇ ਆ ਬਾਬਾ ਜੀ, ਗੱਲਾਂ ਬਾਤਾਂ ਕੀਤੀਆਂ ਤੇ ਦੱਸਿਆ ਕਿ ਅੱਜ ਉਹ ਇੱਧਰ ਤੁਹਾਡੇ ਲਾਗੇ ਕੁੜੀ ਦੇਖਣ ਆਏ ਸੀ, ਪਰ ਕੁੜੀ ਪਸੰਦ ਨਹੀਂ ਆਈ। ਇੰਨੇ ਨੂੰ ਸੁਮਨ ਰਸੋਈ ਵਿੱਚੋਂ ਚਾਹ ਬਣਾ ਕੇ ਲੈ ਆਉਂਦੀ ਹੈ ਤੇ ਸਾਹਮਣੇ ਪਏ ਮੇਜ਼ ਤੇ ਰੱਖ ਕੇ ਰਸੋਈ ਵੱਲ ਚਲੀ ਜਾਂਦੀ ਹੈ। ਉਹ ਗੱਲ ਨਹੀਂ ਕਰਦੀ ਕਿਉਂਕਿ ਹੁਣ ਉਹਦੇ ਅੰਦਰ ਕੇਵਲ ਗੁਰੂ ਦਾ ਨਾਮ ਚੱਲ ਰਿਹਾ ਹੈ ਔਰ ਗੁਰੂ ਦੀ ਸੇਵਾ ਵਿੱਚ ਰਹਿੰਦੀ ਹੈ ਹਰ ਵੇਲੇ। ਤੇ ਉੱਥੇ ਗਈ ਸੀ ਤਾਂ ਉਹਨੇ ਭੈਣ ਨੇ ਕਿਹਾ ਵੀ ਚਾਹ ਬਣਾ ਦੇ, ਉਹਨੇ ਚਾਹ ਬਣਾ ਕੇ ਰੱਖ ਦਿੱਤੀ। ਹੁਣ ਤਰਨ ਨੇ ਸੁਮਨ ਨੂੰ ਵੇਖ ਕੇ ਨਾ ਰਮਨ ਨੂੰ ਕਿਹਾ ਕਿ ਭਾਬੀ, ਇਹ ਤੁਹਾਡੀ ਭੈਣ ਹੈ, ਤੁਸੀਂ ਮੈਨੂੰ ਹੋਰ ਕੁੜੀਆਂ ਬਾਰੇ ਦੱਸੀ ਜਾਂਦੇ ਹੋ, ਪਰ ਆਪਣੀ ਭੈਣ ਬਾਰੇ ਤਾਂ ਦੱਸਿਆ ਹੀ ਨਹੀਂ ਮੈਨੂੰ। ਇਹ ਗੱਲ ਸੁਣ ਕੇ ਰਮਨ ਖਾਮੋਸ਼ ਹੋ ਗਈ, ਸੁੰਨ ਹੋ ਗਈ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਹੁਣ ਉਹ ਕੀ ਜਵਾਬ ਦੇਵੇ। ਪਰ ਤਰਨ ਦੇ ਦੋ ਤਿੰਨ ਵਾਰ ਪੁੱਛਣ ਤੇ ਰਮਨ ਨੇ ਆਪਣੀ ਚੁੱਪੀ ਤੋੜਦੇ ਹੋਏ ਕਿਹਾ ਕਿ ਤਰਨ, ਇਹ ਮੇਰੀ ਭੈਣ ਸੁਮਨ ਹੈ, ਇਹ ਤਲਾਕਸ਼ੁਦਾ ਹੈ ਤੇ ਇਸ ਦੀ ਇੱਕ ਧੀ ਵੀ ਸੀ, ਉਹ ਉਸ ਦੇ ਸਹੁਰਿਆਂ ਨੇ ਕਿਤੇ ਵੇਚ ਦਿੱਤੀ ਹੈ। ਤਰਨ ਨੇ ਜਦੋਂ ਇਹ ਸਾਰਾ ਕੁਝ ਸੁਣਿਆ ਤੇ ਕਿਹਾ ਕਿ ਮੈਨੂੰ ਨਹੀਂ ਪਤਾ ਇਹ ਤਲਾਕ ਕੀ ਹੁੰਦਾ ਹੈ ਤੇ ਮੈਂ ਇਹਨਾਂ ਨਾਲ ਹੀ ਵਿਆਹ ਕਰਵਾਉਣਾ ਹੈ। ਸੁਮਨ ਨਾਲ ਜੋ ਵੀ ਪਿੱਛੇ ਹੋਇਆ ਹੈ ਉਹ ਉਸਦਾ ਪਾਸਟ ਹੈ ਤੇ ਮੈਨੂੰ ਉਸ ਨਾਲ ਕੋਈ ਵੀ ਪ੍ਰੋਬਲਮ ਨਹੀਂ ਹੈ ਤੇ ਮੈਨੂੰ ਸੁਮਨ ਹੁਣ ਪਸੰਦ ਆਈ ਹੈ ਤੇ ਮੈਂ ਸੁਮਨ ਨੂੰ ਅੱਗੇ ਲੈ ਕੇ ਜਾਣਾ ਹੈ ਤੇ ਫਿਰ ਜਦੋਂ ਜਾਣਾ ਹੀ ਅੱਗੇ ਹੈ ਤੇ ਫਿਰ ਪਿੱਛੇ ਜੋ ਹੋਇਆ ਉਹਦੇ ਬਾਰੇ ਕਿਉਂ ਸੋਚਾਂ ਮੈਂ। ਤੁਸੀਂ ਆਪਣੇ ਘਰ ਗੱਲ ਕਰੋ ਤੇ ਸੁਮਨ ਨੂੰ ਵੀ ਪੁੱਛ ਲਵੋ ਤੇ ਸਾਡੇ ਵੱਲੋਂ ਹਾਂ ਹੈ।
ਤਰਨ ਨੂੰ ਹੁਣ ਸਾਰੀ ਗੱਲ ਦਾ ਪਤਾ ਸੀ, ਪਰ ਉਹਦੇ ਮਾਂ-ਬਾਪ ਨੂੰ ਨਹੀਂ ਸੀ ਪਤਾ ਤੇ ਨਾ ਹੀ ਤਰਨ ਨੇ ਦੱਸਿਆ। ਤੇ ਰਮਨ ਨੇ ਆਪਣੇ ਘਰ ਦੇ ਵੀ ਮਨਾ ਲਏ ਤੇ ਸੁਮਨ ਨੂੰ ਵੀ ਮਨਾ ਲਿਆ। ਹੁਣ ਸੁਮਨ ਦੇ ਅੰਦਰ ਫਿਰ ਇੱਕ ਆਸ ਦੀ ਕਿਰਨ ਜਾਗੀ ਤੇ ਤਰਨ ਹੋਰਾਂ ਨੇ ਸਾਰਾ ਵਿਆਹ ਦਾ ਖਰਚਾ ਕੀਤਾ, ਸੁਮਨ ਦੀ ਹਰ ਇੱਕ ਰੀਝ ਪੁਗਾਈ, ਬਹੁਤ ਵਧੀਆ ਤਰੀਕੇ ਨਾਲ ਵਿਆਹ ਕੀਤਾ। ਸੁਮਨ ਹੁਣ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ, ਪਰ ਅਜੇ ਵੀ ਉਸ ਨੂੰ ਆਪਣੀ ਧੀ ਜਿਹੜੀ ਅੰਮ੍ਰਿਤ ਸੀ ਨਾ, ਉਹਦੀ ਯਾਦ ਆ ਰਹੀ ਸੀ, ਕਿਉਂਕਿ ਉਹਦੇ ਕੁੱਖੋਂ ਜੰਮੀ ਸੀ, ਕਿ ਪਤਾ ਨਹੀਂ ਕਿੱਥੇ ਹੋਵੇਗੀ, ਕਿਸ ਹਾਲਾਤ ਵਿੱਚ ਹੋਵੇਗੀ, ਪਤਾ ਨਹੀਂ ਕਿੱਥੇ ਵੇਚ ਦਿੱਤੀ ਹੈ। ਤਰਨ ਨੇ ਜਿਵੇਂ ਕਿਵੇਂ ਸੁਮਨ ਦੇ ਪੁਰਾਣੇ ਸਹੁਰੇ ਪਰਿਵਾਰ ਦੇ ਗਵਾਂਢੀਆਂ ਤੋਂ ਥੋੜ੍ਹੀ ਬਹੁਤੀ ਜਾਣਕਾਰੀ ਇਕੱਠੀ ਕੀਤੀ ਕਿ ਸੁਮਨ ਦੇ ਸਹੁਰਿਆਂ ਨੇ ਅੰਮ੍ਰਿਤ ਨੂੰ ਕਿਸ ਨੂੰ ਵੇਚਿਆ ਹੈ। ਤੇ ਕੁਝ ਸਮੇਂ ਬਾਅਦ, ਆਫਟਰ ਆਲ ਬਹੁਤ ਸਾਰੀਆਂ ਕੋਸ਼ਿਸ਼ਾਂ ਬਾਅਦ, ਤਰਨ ਉਸ ਪਰਿਵਾਰ ਦਾ ਪਤਾ ਲਗਾ ਲੈਂਦਾ ਹੈ ਜਿਹੜੇ ਘਰ ਵਿੱਚ ਅੰਮ੍ਰਿਤ ਰਹਿ ਰਹੀ ਸੀ। ਉਹ ਘਰ ਅੰਮ੍ਰਿਤ ਦੀ ਬਹੁਤ ਵਧੀਆ ਤਰੀਕੇ ਨਾਲ ਪਰਵਰਿਸ਼ ਕਰ ਰਿਹਾ ਸੀ ਤੇ ਉਹਨਾਂ ਦੀ ਕੱਲੀ ਕੱਲੀ ਧੀ ਰਹਿ ਗਈ ਸੀ, ਕਿਉਂਕਿ ਉਹਨਾਂ ਦੇ ਬੱਚਾ ਨਹੀਂ ਸੀ ਹੁੰਦਾ ਤੇ ਬੱਚਾ ਹੁਣ ਉਹਨਾਂ ਨੇ ਲੈ ਲਿਆ, ਤਾਂ ਹੁਣ ਬੱਚੇ ਨੂੰ ਬੜੇ ਪਿਆਰ ਨਾਲ ਪਾਲਿਆ ਜਾ ਰਿਹਾ ਹੈ। ਤੇ ਉਹਨਾਂ ਨੇ ਤਰਨ ਦੇ ਕਹਿਣ ਤੇ ਇੱਕ ਵਾਰ ਸੁਮਨ ਨੂੰ ਅੰਮ੍ਰਿਤ ਨਾਲ ਮਿਲਣ ਦਾ ਮੌਕਾ ਵੀ ਦਿੱਤਾ ਤੇ ਸੁਮਨ ਤੇ ਇਸ ਆਸ ਵਿੱਚ ਬਹੁਤ ਖੁਸ਼ ਸੀ ਕਿ ਉਸ ਦੀ ਬੇਟੀ ਚੰਗੇ ਹੱਥਾਂ ਵਿੱਚ ਹੈ। ਫਿਰ ਥੋੜ੍ਹੀ ਦੇਰ ਬਾਅਦ ਹੀ ਸੁਮਨ ਦਾ ਵੀਜ਼ਾ ਲੱਗ ਗਿਆ ਤੇ ਫਿਰ ਦੋਵੇਂ ਜਾਣੇ ਇਕੱਠੇ ਕੈਨੇਡਾ ਚਲੇ ਗਏ। ਹੁਣ ਸੁਮਨ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਦੇਖਿਆ, ਪਰ ਉਸ ਦੇ ਉਸ ਰੱਬ ਸੱਚੇ ਦੇ ਵਿੱਚ ਵਿਸ਼ਵਾਸ ਨੇ ਅੱਜ ਉਸ ਨੂੰ ਇੱਕ ਬਹੁਤ ਸੋਹਣੀ ਜ਼ਿੰਦਗੀ ਦੇ ਦਿੱਤੀ। ਸੋ ਇਹ ਕਹਾਣੀ ਬਾਬਾ ਜੀ ਇੱਕ ਗੱਲ ਯਾਦ ਰੱਖੋ ਕਿ ਕਦੇ ਵੀ ਹਾਰ ਮੰਨ ਕੇ ਆਪਣਾ ਵਿਸ਼ਵਾਸ ਆਪਣੇ ਰੱਬ ਤੋਂ, ਆਪਣੇ ਗੁਰੂ ਤੋਂ, ਆਪਣੇ ਰਹਿਬਰ ਤੋਂ, ਮੁਰਸ਼ਦ ਤੋਂ, ਸਾਈਂ ਤੋਂ, ਜਿੰਨੇ ਵੀ ਉਹਦੇ ਨਾਮ ਹੈ, ਉਹਦੇ ਵਿੱਚੋਂ ਕਦੇ ਵੀ ਘੱਟ ਨਾ ਕਰੋ, ਕਿਉਂਕਿ ਤੁਹਾਡੇ ਕੀਤੇ ਚੰਗੇ ਕਰਮ ਹੈ ਜੋ ਤੁਹਾਡੇ ਲੇਖੇ ਹਰ ਵਕਤ ਲੱਗਦੇ ਰਹਿੰਦੇ ਨੇ। ਹਮੇਸ਼ਾ ਚੰਗਾ ਸੋਚੋ, ਚੰਗਿਆਈ ਦਾ ਫਲ ਕਦੇ ਨਾ ਕਦੇ ਤਾਂ ਜ਼ਰੂਰ ਮਿਲੇਗਾ, ਜ਼ਰੂਰ ਮਿਲੇਗਾ। ਔਰ ਗੁਰੂ ਪੀਰ ਦੀ ਸੇਵਾ, ਆਪਣੇ ਰੱਬ ਦੀ ਸੇਵਾ, ਰਹਿਬਰ ਦੀ ਸੇਵਾ, ਗੁਰੂ ਘਰ ਜਾਣ ਵਾਲੇ ਉੱਥੇ ਸੇਵਾ ਕਰਦੇ ਆ, ਜਿਹੜੇ ਆਪਣੇ ਜਿੱਥੇ ਜਿੱਥੇ ਮੁਰਸ਼ਦ ਹੈ, ਜਿੱਥੇ ਜਿੱਥੇ ਲੱਗੀ ਉੱਥੇ ਸੇਵਾ ਕਰਦੇ ਆ। ਤੋ ਸੇਵਾ, ਸਤਿਗੁਰ ਕੀ ਸੇਵਾ ਜਿਹੜੀ ਹੈ ਉਹ ਸਫਲ ਹੈ, ਜੇ ਕੋਈ ਕਰੇ ਚਿੱਤ ਲਾਵੇ। ਔਰ ਜਿਹੜਾ ਵੀ ਨਿਸਵਾਰਥ ਹੋ ਕੇ ਸੇਵਾ ਕਰਦਾ ਹੈ, ਸੋ ਉਹਨਾਂ ਦਾ ਉਹਦਾ ਉਹ ਟੁੱਟੀ ਹੋਈ ਸੀ। ਸੋ ਜਦੋਂ ਜੱਗ ਵੱਲੋਂ ਟੁੱਟਦਾ ਹੈ ਉਦੋਂ ਹੀ ਬੰਦਾ ਉੱਧਰ ਜੁੜਦਾ ਹੈ। ਉਹ ਟੁੱਟ ਕੇ ਉੱਧਰ ਜੁੜ ਗਈ, ਮਾਲਕ ਨਾਲ ਜੁੜ ਗਈ ਤੇ ਮਾਲਕ ਨੇ ਦਿਨ ਫੇਰ ਦਿੱਤੇ ਬਾਬਾ ਜੀ। ਹੁਣ ਧੀ ਵੀ ਚੰਗੇ ਘਰਾਂ 'ਚ ਚਲੀ ਗਈ, ਜਿਹੜੀ ਜਨਮੀ ਸੀ ਜਿਹਨੂੰ ਵੇਚ ਦਿੱਤਾ ਗਿਆ ਸੀ, ਆਪ ਵੀ ਚਲੇ ਗਈ। ਹੁਣ ਬਾਕੀ ਜਿਹੜਾ ਮੁੰਡਾ ਸੀ ਉਹਦੇ ਨਾਲ ਤੇ ਲਿੰਕ ਰੱਖਣ ਦਾ ਲੋੜ ਵੀ ਕੀ ਸੀ, ਤਾਂ ਉਹ ਵੀ ਚੰਗੇ ਘਰ ਚਲੇ ਗਈ। ਸੋ ਮਾਲਕ ਤੇ ਯਕੀਨ ਰੱਖਣਾ ਚਾਹੀਦਾ ਹੈ। ਔਰ ਇੱਕ ਗੱਲ ਇਹ ਵੀ ਯਾਦ ਰੱਖਣਾ ਕਿ ਤੁਸੀਂ ਚੰਗਾ ਸੁਣ ਰਹੇ ਹੋ ਤੇ ਸੁਣ ਰਹੇ ਹੋ ਨਾ ਜਦੋਂ ਵੀ, ਕਿੱਥੇ ਸੁਣ ਰਹੇ ਹੋ? ਰੱਬ ਇੱਕ ਜੈ ਸਾਈਂ ਸੱਤ ਸੌ ਛਿਆਸੀ ਐਸ ਏ official ਤੇ ਸੁਣ ਰਹੇ ਹੋ। ਸੋ ਇਹ ਵੀ ਯਾਦ ਰੱਖਣਾ ਕਿ ਚੰਗੀਆਂ ਚੀਜ਼ਾਂ ਸੁਣ ਰਹੇ ਹਾਂ। ਬਾਕੀ ਆਪਣੇ ਰੱਬ ਤੇ ਯਕੀਨ ਰੱਖੋ ਔਰ ਅੱਗੇ ਵਧਦੇ ਜਾਓ। ਸੋ ਸਭ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਅੱਲਾ ਵਾਹਿਗੁਰੂ ਰਾਮ ਸਭ ਤੇਰੇ ਹੀ ਨਾਮ। ਸਭ ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ ਨੂੰ ਸਲਾਮ ਹੈ, ਸੱਚੇ ਤੇ ਉੱਚੇ ਦਰਬਾਰਾਂ ਨੂੰ ਸਲਾਮ ਹੈ। ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ।